ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਅਸਲ ਦੇ ਵਿੱਚ ਹੈ ਕੀ ਹੈ? ਕਿਉਂਕਿ ਇਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੀ ਛਾਪਿਆ ਗਿਆ, ਪਰ ਇਸ ਦਾ ਪੰਜਾਬੀ ਅਨੁਵਾਦ ਕਿਰਤੀ ਕਿਸਾਨ ਯੂਨੀਅਨ ਦੇ ਮੁਖੀ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੇ ਵੱਲੋਂ ਕੀਤਾ ਗਿਆ, ਜੋ ਅਸੀਂ ਤੁਹਾਨੂੰ ਹੂਬਹੂ ਉਹਨਾਂ ਦੀ ਸ਼ਬਦਾਵਲੀ ਦੱਸ ਰਹੇ ਹਾਂ। ਪੰਜਾਬ ਸਰਕਾਰ, ਮਕਾਨ ਤੇ ਸ਼ਹਿਰੀ ਵਿਕਾਸ ਵਿਭਾਗ। ਪੰਜਾਬ ਸਰਕਾਰ ਦਾ ਮਕਾਨ ਅਤੇ ਸ਼ਹਿਰੀ ਵਿਕਾਸ ਵਿਭਾਗ ਵੱਧ ਰਹੀ ਆਬਾਦੀ ਦੀਆਂ ਲੋੜਾਂ ਲਈ ਯੋਜਨਾਬੱਧ ਸ਼ਹਿਰੀ ਅਰਬਨ ਅਸਟੇਟ ਬਣਾਉਣਾ ਚਾਹੁੰਦਾ ਹੈ। ਜ਼ਮੀਨ ਦੇ ਖਿਲਰੇ ਹੋਏ ਟੋਟਿਆਂ ਨੂੰ ਇੱਕ ਥਾਂ ਕਰਕੇ ਨਿਆਂ ਸੰਗਤ ਅਤੇ ਹੰਢਣਸਾਰ ਵਿਕਾਸ ਚਾਹੁੰਦਾ ਹੈ। ਯੋਜਨਾਬੱਧ ਸ਼ਹਿਰੀ ਵਿਕਾਸ ਲਈ ਜ਼ਮੀਨ ਅਧਿਗ੍ਰਹਿਣ 'ਚ ਆਉਂਦੀਆਂ ਉਲਝਣਾਂ ਨੂੰ ਹਟਾਉਣ, ਜ਼ਮੀਨ ਮਾਲਕਾਂ ਨੂੰ ਸ਼ਹਿਰੀ ਵਿਕਾਸ ਵਿੱਚ ਭਾਗੀਦਾਰ ਬਣਾਉਣ ਅਤੇ ਉਹਨਾਂ ਨਾਲ ਇਸ ਵਿਕਾਸ ਦੇ ਲਾਭ ਸਾਂਝੇ ਕਰਨ ਲਈ ਜ਼ਮੀਨ ਅਧਿਗ੍ਰਹਿਣ ਐਕਟ ਦੋ ਹਜ਼ਾਰ ਤੇਰਾਂ ਅਤੇ ਅਥਾਰਟੀਜ਼ ਦੁਆਰਾ ਜ਼ਮੀਨ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜ਼ਮੀਨ ਖਰੀਦਣ ਲਈ ਪੰਜਾਬ ਸਟੇਟ ਹੇਠ ਲਿਖੀ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਜਾਰੀ ਕਰਦਾ ਹੈ। ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ। ਨੰਬਰ ਇੱਕ, ਇਹ ਪਾਲਿਸੀ ਸਾਰੀਆਂ ਵਿਸ਼ੇਸ਼ ਵਿਕਾਸ ਅਥਾਰਟੀਆਂ ਜੋ ਮਕਾਨ ਅਤੇ ਸ਼ਹਿਰੀ ਯੋਜਨਾ ਤੇ ਵਿਕਾਸ ਵਿਭਾਗ ਅਧੀਨ ਆਉਂਦੀਆਂ ਹਨ, ਲੋ ਹਾਈ ਡੈਂਸਿਟੀ ਪੂਲਿੰਗ ਪਾਲਿਸੀ ਜੋ ਸਿਰਫ ਨਿਊ ਚੰਡੀਗੜ੍ਹ ਅਧੀਨ ਹੈ, ਉਸ ਨੂੰ ਛੱਡ ਕੇ ਬਾਕੀ ਸਭ ਤੇ ਲਾਗੂ ਹੋਵੇਗੀ, ਇਸ ਦੇ ਜਾਰੀ ਹੋਣ ਦੀ ਤਰੀਕ ਤੋਂ, ਭਾਵ ਚਾਰ ਜੂਨ ਦੋ ਹਜ਼ਾਰ ਪੱਚੀ ਤੋਂ। ਨੰਬਰ ਦੋ, ਇਹ ਪਾਲਿਸੀ ਪਹਿਲੀਆਂ ਲੈਂਡ ਪੂਲਿੰਗ ਪਾਲਿਸੀਜ਼ ਦੀ ਥਾਂ ਲਵੇਗੀ। ਇਹ ਲੈਂਡ ਪੂਲਿੰਗ ਪਾਲਿਸੀ ਵੱਖ-ਵੱਖ ਸੈਕਟਰ ਲਈ, ਜਿਵੇਂ ਰਿਹਾਇਸ਼ੀ, ਵਪਾਰਕ, ਮਿਕਸਡ ਵਰਤੋਂ, ਉਦਯੋਗਿਕ, ਸੰਸਥਾਗਤ, ਅਰਬਨ ਅਸਟੇਟ ਅਤੇ ਏਕੀਕ੍ਰਿਤ ਉਦਯੋਗਿਕ ਪਾਰਕ ਲਈ ਲੈਂਡ ਪੂਲਿੰਗ ਤਹਿਤ ਆਈ ਜ਼ਮੀਨ ਵਰਤੀ ਜਾਵੇਗੀ। ਨੰਬਰ ਤਿੰਨ, ਲੈਂਡ ਪੂਲਿੰਗ ਨੀਤੀ ਉਸ ਅਧਿਗ੍ਰਹਿਣ ਜ਼ਮੀਨ ਤੇ ਲਾਗੂ ਹੋਵੇਗੀ ਜਿਸ ਦਾ ਅਧਿਗ੍ਰਹਿਣ ਦਾ ਅਵਾਰਡ ਅਜੇ ਪਾਸ ਨਹੀਂ ਹੋਇਆ ਜਾਂ ਇਸ ਨੀਤੀ ਦੀ ਨੋਟੀਫਿਕੇਸ਼ਨ ਦੀ ਤਰੀਕ ਤੋਂ ਬਾਅਦ ਸਿੱਧੀ ਗੱਲਬਾਤ ਕੀਤੀ ਗਈ। ਨੰਬਰ ਚਾਰ, ਇਹ ਪਾਲਿਸੀ ਜ਼ਮੀਨ ਮਾਲਕ ਨੂੰ ਸਹੂਲੀਅਤ ਸਰਟੀਫਿਕੇਟ ਦੇਵੇਗੀ। ਛੋਟੀ ਮਾਲਕੀ ਵਾਲੇ ਕਿਸਾਨਾਂ ਲਈ ਲੈਂਡ ਪੂਲਿੰਗ ਪਾਲਿਸੀ। ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਤਹਿਤ ਆਉਣ ਤੇ ਅਥਾਰਟੀ ਵੱਲੋਂ ਹਜ਼ਾਰ ਵਰਗ ਗਜ ਦਾ ਰਿਹਾਇਸ਼ੀ ਪਲਾਟ ਅਤੇ ਦੋ ਸੌ ਵਰਗ ਗਜ ਦਾ ਵਿਕਸਿਤ ਕਮਰਸ਼ੀਅਲ ਪਲਾਟ ਦਿੱਤਾ ਜਾਵੇਗਾ, ਪਾਰਕਿੰਗ ਸਪੇਸ ਦੇ ਨਾਲ। ਇਹ ਪਲਾਟ ਪ੍ਰਤੀ ਏਕੜ ਨਾਲ ਹੋਵੇਗਾ। ਵਿਕਸਿਤ ਪਲਾਟਾਂ ਦੀ ਅਲਾਟਮੈਂਟ ਬਾਰੇ ਲੈਂਡ ਪੂਲਿੰਗ ਪਾਲਿਸੀ ਇਸ ਤਰ੍ਹਾਂ ਹੈ। ਤਾਂ ਇਹ ਕੁਝ ਟੇਬਲ ਦਿੱਤੇ ਹੋਏ ਨੇ ਜਿਨ੍ਹਾਂ ਦੇ ਵਿੱਚ ਸਾਰੀ ਜਿਹੜੀ ਜ਼ਮੀਨ ਹੈ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਪਲਾਟ ਦੇਣ ਦੀ ਗੱਲ ਆਖੀ ਗਈ ਹੈ। ਉਸ ਤੋਂ ਬਾਅਦ ਇੰਡਸਟਰੀਅਲ ਸੈਕਟਰ ਦੇ ਲਈ ਪੂਲਿੰਗ ਪਾਲਿਸੀ ਹੈ। ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਵਿੱਚ ਆਉਣ ਤੇ ਅਥਾਰਟੀ ਸੋਲਾਂ ਸੌ ਵਰਗ ਗਜ ਦਾ ਵਿਕਸਿਤ ਪਲਾਟ ਦੇਵੇਗੀ। ਉਦਯੋਗਿਕ ਪਲਾਟ ਜੋ ਜ਼ਮੀਨ ਮਾਲਕਾਂ ਨੂੰ ਮਿਲੇਗਾ, ਉਹ ਹੇਠ ਲਿਖੇ ਚਾਰਟ ਦੇ ਵਿੱਚ ਦਰਸਾਇਆ ਗਿਆ ਹੈ। ਉਹ ਤੋਂ ਬਾਅਦ ਸੰਸਥਾਗਤ ਸੈਕਟਰ ਦੇ ਲਈ ਲੈਂਡ ਪੂਲਿੰਗ ਪਾਲਿਸੀ ਹੈ। ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਵਿੱਚ ਆਉਣ ਤੇ ਅਥਾਰਟੀ ਸੋਲਾਂ ਸੌ ਵਰਗ ਗਜ ਦਾ ਵਿਕਸਿਤ ਸੰਸਥਾਗਤ ਪਲਾਟ ਦੇਵੇਗੀ। ਕਿੰਨੇ ਰਕਬੇ ਬਦਲੇ ਕਿੱਡਾ ਪਲਾਟ ਮਿਲੇਗਾ, ਉਹ ਚਾਰਟ ਦੇ ਵਿੱਚ ਜਿਹੜਾ ਸਾਰੀ ਚੀਜ਼ ਦਰਸਾਈ ਗਈ ਹੈ। ਉਸ ਤੋਂ ਬਾਅਦ ਆਉਂਦਾ ਹੈ ਵਪਾਰਕ ਰਲੇ ਮਿਲੇ ਮਿਕਸਡ ਸੈਕਟਰ ਦੇ ਲਈ ਲੈਂਡ ਪੂਲਿੰਗ ਪਾਲਿਸੀ। ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਤਹਿਤ ਆਉਣ ਤੇ ਅਥਾਰਟੀ ਅੱਠ ਸੌ ਵਰਗ ਗਜ ਦਾ ਵਿਕਸਿਤ ਪਲਾਟ ਕਮਰਸ਼ੀਅਲ ਅਤੇ ਪਾਰਕਿੰਗ ਸਮੇਤ ਸਮੇਤ ਦੇਵੇਗਾ।
ਕਿੰਨਾ ਰਕਬਾ ਸਕੀਮ ਤਹਿਤ ਆਉਣ ਤੇ ਕਿੱਡਾ ਪਲਾਟ ਮਿਲੇਗਾ, ਉਹ ਇਸ ਚਾਰਟ ਦੇ ਵਿੱਚ ਹੇਠ ਜਿਹੜਾ ਦਰਸਾਇਆ ਗਿਆ ਹੈ। ਉਸ ਤੋਂ ਬਾਅਦ ਆਉਂਦਾ ਏਕੀਕ੍ਰਿਤ ਉਦਯੋਗਿਕ ਪਾਰਕ ਲਈ ਲੈਂਡ ਪੂਲਿੰਗ ਪਾਲਿਸੀ। ਇੱਕ ਏਕੜ ਜ਼ਮੀਨ ਲੈਂਡ ਪੂਲਿੰਗ ਵਿੱਚ ਆਉਣ ਤੇ ਅਥਾਰਟੀ ਹਜ਼ਾਰ ਵਰਗ ਗਜ ਦਾ ਉਦਯੋਗਿਕ ਪਲਾਟ ਅਤੇ ਤਿੰਨ ਸੌ ਵਰਗ ਗਜ ਦਾ ਰਿਹਾਇਸ਼ੀ ਪਲਾਟ ਤੇ ਸੌ ਗਜ ਦਾ ਕਮਰਸ਼ੀਅਲ ਪਲਾਟ ਪਾਰਕਿੰਗ ਸਪੇਸ ਸਮੇਤ ਦੇਵੇਗੀ। ਉਦਯੋਗਿਕ ਪਲਾਟ, ਰਿਹਾਇਸ਼ੀ ਪਲਾਟ ਤੇ ਕਮਰਸ਼ੀਅਲ ਪਲਾਟ ਕਿੰਨਾ ਰਕਬਾ ਆਉਣ ਤੇ ਕਿੱਡੇ ਮਿਲਣਗੇ, ਉਸ ਦਾ ਵੇਰਵਾ ਜਿਹੜਾ ਹੇਠ ਦਰਸਾਇਆ ਗਿਆ ਹੈ। ਉਦਯੋਗਿਕ ਪਲਾਟ ਜਿਹੜਾ ਅਲੱਗ ਤਰੀਕੇ ਨਾਲ ਦੱਸਿਆ ਗਿਆ, ਇੱਥੇ ਰਿਹਾਇਸ਼ੀ ਪਲਾਟ ਤੇ ਵਪਾਰਕ ਤਿੰਨੇ ਚੀਜ਼ਾਂ ਦੇ ਬਾਰੇ ਡਿਟੇਲ ਦੇ ਵਿੱਚ ਦੱਸਿਆ ਗਿਆ ਹੈ। ਉਸ ਤੋਂ ਬਾਅਦ ਆਉਂਦਾ ਘੱਟ ਸੰਘਣੀ ਤੇ ਜ਼ਿਆਦਾ ਸੰਘਣੀ ਵਸਤੋਂ ਵਸੋਂ ਵਾਸਤੇ land pooling policy New Chandigarh ਦਾ, ਉਹ ਜਿਹੜਾ ਕਿੰਨਾ ਰਕਬਾ ਸਕੀਮ ਵਿੱਚ ਆਉਣ ਤੇ ਕਿੱਡਾ ਪਲਾਟ ਮਿਲੇਗਾ, ਉਹ ਵੇਰਵਾ ਥੱਲੇ ਦਿੱਤਾ ਹੋਇਆ ਹੈ। ਉਸ ਤੋਂ ਬਾਅਦ ਨੋਟ, ਇੱਕ ਏਕੜ ਮਤਲਬ ਅੱਠ ਕਨਾਲ ਤੇ ਇੱਕ ਕਨਾਲ 'ਚ ਛੇ ਸੌ ਪੰਜ ਵਰਗ ਗਜ ਹੁੰਦੇ ਨੇ। ਦੋ ਨੰਬਰ ਤੇ ਹੈ, ਜ਼ਮੀਨ ਮਾਲਕ ਪਲਾਟ ਦੇ ਸਟੈਂਡਰਡ ਸਾਈਜ਼ ਮੁਤਾਬਕ ਹੀ ਪਲਾਟ ਲੈ ਸਕੇਗਾ, ਜਿਵੇਂ ਟੇਬਲ ਦੇ ਵਿੱਚ ਦਿੱਤਾ ਹੋਇਆ ਹੈ। ਜ਼ਮੀਨ ਮਾਲਕ ਵੱਡੇ ਪਲਾਟ ਦੇ ਸਾਈਜ਼ ਨੂੰ ਚੁਣ ਸਕਦਾ ਹੈ ਜੇ ਲੇਆਊਟ ਪਲਾਨ ਦੇ ਵਿੱਚ ਉਪਲਬਧ ਹੋਵੇ, ਪਰੰਤੂ ਉਸ ਦਾ ਕੁੱਲ ਏਰੀਆ ਨਹੀਂ ਵਧੇਗਾ। ਨੰਬਰ ਤਿੰਨ, ਜੇਕਰ ਜ਼ਮੀਨ ਰਿਹਾਇਸ਼ ਖੇਤਰ ਵਿੱਚ ਇੱਕ ਕਨਾਲ ਤੋਂ ਘੱਟ ਹੈ, ਉਦਯੋਗਿਕ ਖੇਤਰ ਵਿੱਚ ਦੋ ਕਨਾਲ ਤੋਂ ਘੱਟ ਤੇ ਏਕੀਕ੍ਰਿਤ ਉਦਯੋਗਿਕ ਪਾਰਕ ਵਿੱਚ ਦੋ ਕਨਾਲ ਤੋਂ ਘੱਟ ਹੈ, ਤਾਂ ਜ਼ਮੀਨ ਦੇ ਮਾਲਕ ਨੂੰ ਵਿਸ਼ੇਸ਼ ਲੈਟਰ ਆਫ ਇੰਟੈਂਟ ਦਿੱਤੀ ਜਾਏਗੀ। ਕਿਸੇ ਵੀ ਜ਼ਮੀਨ ਦੇ ਮਾਲਕ ਦੀ ਵਿਸ਼ੇਸ਼ ਲੈਟਰ ਆਫ ਇੰਟੈਂਟ ਨੂੰ ਸਿਰਫ ਇੱਕ ਵਾਰ ਹੀ ਦੂਜੀ ਜ਼ਮੀਨ ਦੇ ਮਾਲਕ ਦੀ ਵਿਸ਼ੇਸ਼ ਲੈਟਰ ਆਫ ਇੰਟੈਂਟ ਨਾਲ ਜੋੜਿਆ ਜਾ ਸਕਦਾ ਹੈ। ਵਿਸ਼ੇਸ਼ ਲੈਟਰ ਆਫ ਇੰਟੈਂਟ ਉਪਲਬਧਤਾ ਦੇ ਅਨੁਸਾਰ ਇੱਕ ਵੱਡਾ ਪਲਾਟ ਦਾਅਵਾ ਕਰਨ ਲਈ ਆਪਣੇ ਵਿਸ਼ੇਸ਼ ਲੈਟਰ ਆਫ ਇੰਟੈਂਟ ਆਪਣੇ ਖੁਦ ਦੇ ਲੈਟਰ ਆਫ ਇੰਟੈਂਟ ਨਾਲ ਜੋੜ ਸਕਦਾ ਹੈ। ਸਪੈਸ਼ਲ ਲੈਟਰ ਆਫ ਇੰਟੈਂਟ ਲਈ ਹੱਕਦਾਰੀ ਦੀ ਗਣਨਾ ਲਈ ਗਣਨਾ ਲਈ ਹੇਠ ਦਰਸਾਏ ਗਏ ਅਨੁਸਾਰ ਵੱਖ-ਵੱਖ ਭੂਮੀ ਵਰਤੋਂ ਵਿੱਚ ਘੱਟੋ-ਘੱਟ ਹੱਕਦਾਰੀ ਲਈ ਹੱਕਦਾਰੀ ਦੇ ਅਨੁਪਾਤ ਵਿੱਚ ਕੀਤੀ ਜਾਵੇਗੀ। ਊੜਾ, ਇੰਡਸਟਰੀਅਲ ਸੈਕਟਰ ਵਿੱਚ ਜੇਕਰ ਜ਼ਮੀਨ ਮਾਲਕ ਦੀ ਜ਼ਮੀਨ ਇੱਕ ਕਨਾਲ ਚਾਰ ਮਰਲੇ ਹੈ ਤਾਂ ਉਸ ਦੀ ਹੱਕਦਾਰੀ ਇਸ ਤਰ੍ਹਾਂ ਹੋਵੇਗੀ। ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਆ। ਲੈਟਰ ਆਫ ਇੰਟੈਂਟ ਇੱਕ ਸੌ ਪੰਜਾਹ ਵਰਗ ਗਜ ਦਾ ਮਿਲੇਗਾ। ਚਾਰ ਮਰਦਿਆਂ ਮਰਲਿਆਂ ਦੇ ਲਈ ਤੀਹ ਵਰਗ ਗਜ ਵਿਸ਼ੇਸ਼ ਲੈਟਰ ਆਫ ਇੰਟੈਂਟ ਡੇਢ ਸੌ ਬਟਾ ਵੀਹ ਗੁਣਾ ਚਾਰ ਬਰਾਬਰ ਹੈ ਤੀਹ, ਤਾਂ ਇਸ ਤਰੀਕੇ ਦੇ ਨਾਲ ਇਸ ਨੂੰ ਵੰਡਿਆ ਗਿਆ ਹੈ। ਜ਼ਮੀਨ ਮਾਲਕ ਕਮਰਸ਼ੀਅਲ ਜਾਂ ਮੁਕੰਮਲ ਰਿਹਾਇਸ਼ੀ ਜ਼ਮੀਨ ਲੈ ਸਕਦਾ ਹੈ ਜ਼ਮੀਨ ਮਹਿਕਮੇ ਵੱਲੋਂ ਅਕਵਾਇਰ ਕੀਤੀ ਉਸ ਦੇ ਬਦਲੇ 'ਚ, ਪਰ ਜੇਕਰ ਉਸਨੇ ਰਿਹਾਇਸ਼ੀ ਜ਼ਮੀਨ ਲਈ ਤਾਂ ਉਸ ਨੂੰ ਦੁੱਗਣਾ ਰਿਹਾਇਸ਼ੀ ਏਰੀਆ ਮਿਲੂ, ਪਰ ਕਮਰਸ਼ੀਅਲ ਪਲਾਟ ਦੇ ਬਦਲੇ। ਸਕੀਮ ਦੀ ਸ਼ੁਰੂਆਤ ਤੋਂ ਤਿੰਨ ਸਾਲ ਬਾਅਦ ਵਿਅਕਤੀ ਪੈਸੇ ਦੇ ਰੂਪ ਵਿੱਚ ਮੁਆਵਜ਼ਾ ਲੈ ਸਕਦਾ ਹੈ। ਜੇ ਸਕੀਮ ਦੇ ਸ਼ੁਰੂ ਦੇ ਰੇਟ ਵਿੱਚ ਹੋਵੇਗਾ, ਉਸ ਨੂੰ ਸਪੈਸ਼ਲ ਲੈਟਰ ਆਫ ਇੰਟੈਂਟ ਛੱਡਣਾ ਪਵੇਗਾ। ਜੋ ਜ਼ਮੀਨ ਲੈਂਡ ਪੂਲਿੰਗ ਤਹਿਤ ਆਵੇਗੀ, ਉਸ ਦੇ ਵਿੱਚ ਉਸ ਦੀ ਫਲਦਾਰ, ਗੈਰ ਫਲਦਾਰ ਦਰਖਤ ਸਭ ਦਾ ਮੁਆਵਜ਼ਾ ਭੂਮੀ ਅਧਿਗ੍ਰਹਿਣ ਕਾਨੂੰਨ ਦੋ ਹਜ਼ਾਰ ਤੇਰਾਂ ਮੁਤਾਬਕ ਮਿਲੇਗਾ। ਜੋ ਮੁਆਵਜ਼ਾ ਪੰਜਾਬ ਸਰਕਾਰ ਦੇ ਤਕਨੀਕੀ ਵਿਭਾਗ ਵੱਲੋਂ ਤੈਅ ਕੀਤਾ ਜਾਵੇਗਾ, ਉਸ ਮੁਤਾਬਕ ਦਿੱਤਾ ਜਾਏਗਾ। ਨੰਬਰ ਸੱਤ, ਭੂਮੀ ਮਾਲਕ ਨੂੰ ਅੱਗੇ ਪਲਾਟ ਦੇ ਟੋਟੇ ਕਰਨ ਦਾ ਕੋਈ ਅਧਿਕਾਰ ਨਹੀਂ ਹੋਵੇਗਾ। ਨੰਬਰ ਅੱਠ, ਦੂਜੇ ਪਹਿਲੂ ਜਿਵੇਂ ਬਿਲਡਿੰਗ ਉਸਾਰੀ, F A R, floor area ratio, ਪਾਰਕਿੰਗ ਅਤੇ ਹੋਰ ਸ਼ਰਤਾਂ ਪੰਜਾਬ ਅਰਬਨ ਪਲਾਨਿੰਗ ਅਤੇ ਵਿਕਾਸ ਵਿਭਾਗ ਰੂਲ ਦੋ ਹਜ਼ਾਰ ਇੱਕੀ ਦੀਆਂ ਜੋ ਸਮੇਂ-ਸਮੇਂ ਸੋਧੀਆਂ ਹਨ, ਉਹਨਾਂ ਮੁਤਾਬਕ ਲਾਗੂ ਹੋਣਗੀਆਂ। ਨੰਬਰ ਨੌਂ, ਲੈਂਡ ਪੂਲਿੰਗ ਪਲਾਟ ਉਸੇ ਸਕੀਮ ਵਿੱਚ ਉਸੇ ਥਾਂ ਤੋਂ ਦਿੱਤੇ ਜਾਣਗੇ ਜਿੱਥੇ ਜ਼ਮੀਨ ਲਈ ਜਾਵੇਗੀ, ਜੇਕਰ ਸੰਭਵ ਹੋਇਆ। ਉਸ ਤੋਂ ਬਾਅਦ ਆਉਂਦਾ ਹੈ ਸਹੂਲੀਅਤ ਸਰਟੀਫਿਕੇਟ। ਜੋ ਜ਼ਮੀਨ ਐਕਵਾਇਰ ਕੀਤੀ ਗਈ, ਲੈਂਡ ਪੂਲਿੰਗ ਪਾਲਿਸੀ ਤਹਿਤ ਉਸ ਮਾਲਕ ਨੂੰ ਲੈਂਡ ਐਕੁਜੀਸ਼ਨ ਕਲੈਕਟਰ ਵੱਲੋਂ ਸਹੂਲੀਅਤ ਸਰਟੀਫਿਕੇਟ ਦਿੱਤਾ ਜਾਵੇਗਾ। ਇਸ ਦੀ ਮਾਨਤਾ ਦੋ ਸਾਲ ਲਈ ਹੋਵੇਗੀ, ਜਦੋਂ ਵਿਕਸਿਤ ਪਲਾਟ ਅਲਾਟ ਕਰ ਦਿੱਤਾ ਜਾਵੇਗਾ। ਤਰਜੀਹੀ ਸਥਾਨ ਚਾਰਜ ਵਪਾਰਕ ਪਲਾਟਾਂ ਦੇ ਕੇਸ ਵਿੱਚ ਨਹੀਂ। ਸਕੀਮ ਦੇ ਲੇਆਊਟ ਪਲਾਨ ਵਿੱਚ ਉਪਲਬਧ ਪੰਜਾਹ ਫੀਸਦੀ ਤੱਕ ਤਰਜੀਹੀ ਸਥਾਨ ਵਾਲੇ ਪਲਾਟਾਂ ਨੂੰ ਜ਼ਮੀਨ ਪ੍ਰਾਪਤ ਕਰਨ ਵਾਲੇ ਲਾਭਪਾਤਰੀਆਂ ਨੂੰ ਅਲਾਟ ਕਰਨ ਦੇ ਲਈ ਹੋਣ ਵਾਲੇ ਡਰਾ ਆਫ ਲੋਟਸ ਵਿੱਚ ਸ਼ਾਮਿਲ ਕੀਤਾ ਜਾਵੇਗਾ। ਅਜਿਹੇ ਪਲਾਟਾਂ ਦੀ ਅਲਾਟਮੈਂਟ ਲਈ ਅਸਲ ਜ਼ਮੀਨ ਮਾਲਕਾਂ ਤੋਂ ਕੋਈ ਤਰਜੀਹੀ ਸਥਾਨ ਚਾਰਜ ਨਹੀਂ ਲਏ ਜਾਣਗੇ। ਹਾਲਾਂਕਿ ਲੈਟਰ ਆਫ ਇੰਟੈਂਟ ਅਲਾਟਮੈਂਟ ਪੱਤਰਾਂ ਦੇ ਬਾਅਦ ਵਿੱਚ ਤਬਾਦਲੇ ਕਰਨ ਵਾਲਿਆਂ ਨੂੰ ਪੀ ਐਸ ਪੀ ਐਲ ਸੀ ਭਾਵ ਤਰਜੀਹੀ ਸਥਾਨ ਚਾਰਜ ਦਾ ਭੁਗਤਾਨ ਕਰਨਾ ਪਵੇਗਾ। ਨੰਬਰ ਇੱਕ, ਗੁਜ਼ਾਰਾ ਭੱਤਾ ਜ਼ਮੀਨ ਮਾਲਕ ਨੂੰ ਤੀਹ ਹਜ਼ਾਰ ਰੁਪਏ ਪ੍ਰਤੀ ਏਕੜ ਤਿੰਨ ਸਾਲ ਲਈ ਜ਼ਮੀਨ ਕਬਜ਼ਾ ਲੈਣ ਤੋਂ ਬਾਅਦ ਦਿੱਤਾ ਜਾਵੇਗਾ ਜਾਂ ਉਸ ਦਾ ਹਿੱਸਾ ਵਿਕਸਿਤ ਕਰਕੇ ਉਸ ਨੂੰ ਵਾਪਸ ਕਰਨ ਤੱਕ ਦਿੱਤਾ ਜਾਵੇਗਾ, ਜੋ ਪਹਿਲਾਂ ਮੁਕੰਮਲ ਹੋਵੇਗਾ। ਵੱਡੇ ਭੂਮੀ ਮਾਲਕਾਂ ਲਈ ਲੈਂਡ ਪੂਲਿੰਗ ਪਾਲਿਸੀ। ਪੰਜਾਬ ਸਰਕਾਰ ਦਾ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਨਵੇਂ ਸ਼ਹਿਰੀ ਅਰਬਨ ਅਸਟੇਟ ਸਥਾਪਿਤ ਕਰਨ ਦਾ ਇਰਾਦਾ ਰੱਖਦਾ ਹੈ। ਇਸ ਲਈ ਜ਼ਮੀਨ ਪ੍ਰਾਪਤੀ ਨੂੰ ਹੋਰ ਪ੍ਰਭਾਵਸ਼ਾਲੀ ਜ਼ਮੀਨਾਂ ਬਣਾਉਣ ਦੇ ਲਈ ਜ਼ਮੀਨ ਮਾਲਕਾਂ ਨੂੰ ਵਿਕਾਸ ਦਾ ਹਿੱਸਾ ਬਣਾਉਣ ਤੇ ਜ਼ਮੀਨ ਪੂਲਿੰਗ ਵਿੱਚ ਦਿਲਚਸਪੀ ਵਧਾਉਣ ਦੇ ਉਦੇਸ਼ ਨਾਲ ਵੱਖ-ਵੱਖ ਉਦੇਸ਼ਾਂ ਲਈ ਜ਼ਮੀਨ ਪ੍ਰਾਪਤੀ ਕੀਤੀ ਜਾਵੇਗੀ। ਵੱਖ-ਵੱਖ ਉਦੇਸ਼ਾਂ ਲਈ ਜ਼ਮੀਨ ਪੂਲਿੰਗ ਨੀਤੀ ਤਿਆਰ ਕੀਤੀ ਹੈ। ਜਿਨ੍ਹਾਂ ਜ਼ਮੀਨ ਮਾਲਕਾਂ ਕੋਲ ਵੱਡੀ ਜ਼ਮੀਨ ਮਾਲਕੀ ਹੈ, ਉਹਨਾਂ ਲੈਂਡ ਪੂਲਿੰਗ ਸਕੀਮ ਦਾ ਲਾਭ ਉਠਾਉਣ ਤੇ ਰਾਜ ਦੇ ਵਿਕਾਸ ਵਿੱਚ ਹਿੱਸਾ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ, ਤਾਂ ਜੋ ਮਾਸਟਰ ਪਲਾਨ ਨੂੰ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਕੀਤਾ ਜਾ ਸਕੇ ਅਤੇ ਹੇਠ ਲਿਖੇ ਅਨੁਸਾਰ ਜਾਰੀ ਕੀਤੀ ਲੈਂਡ ਪੂਲਿੰਗ ਨੀਤੀ ਤੋਂ ਵੱਡੇ ਜ਼ਮੀਨ ਮਾਲਕਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਲੈਂਡ ਪੂਲਿੰਗ ਪਾਲਿਸੀ ਹੇਠ ਲਿਖੇ ਅਨੁਸਾਰ ਹੈ। ਜਿਸ ਦਾ ਨੌਂ ਏਕੜ ਰਕਬਾ ਇਸ ਦੇ ਅਧੀਨ ਆਵੇਗਾ। ਤਿੰਨ ਏਕੜ ਗਰੁੱਪ ਹਾਊਸਿੰਗ ਦੇ ਲਈ, ਗਰੁੱਪ ਹਾਊਸਿੰਗ ਲਈ ਬੁਨਿਆਦੀ ਜਿਹੜਾ ਹੈ ਇੱਕ ਦੋ ਪੰਜ ਹੋਵੇਗਾ। ਏਰੀਆ ਰੇਸ਼ੋ ਐਫ ਏ ਆਰ ਜੋ ਇੱਕ ਦੋ ਪੰਜ ਤੋਂ ਉੱਪਰ ਹੋਵੇਗਾ, ਚੱਲ ਰਹੀ ਪਾਲਿਸੀ ਤੇ ਬਿਲਡਿੰਗ ਨਿਯਮਾਂ ਮੁਤਾਬਕ ਖਰੀਦਣ ਯੋਗ ਹੋਵੇਗਾ। ਬਾਕੀ ਹੇਠ ਲਿਖੇ ਚਾਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੇ ਜੋ ਜ਼ਿਮੀਂਦਾਰ ਨੇ, ਉਹਨਾਂ ਦੀ ਵੱਧ ਜ਼ਮੀਨ ਆਉਂਦੀ ਹੈ ਤਾਂ ਉਹਨਾਂ ਨੂੰ ਕੀ ਕੁਝ ਦਿੱਤਾ ਜਾਵੇਗਾ। ਉਸ ਤੋਂ ਬਾਅਦ ਆਖਰੀ ਸਫੇ ਦੇ ਉੱਤੇ ਪੰਜਾਹ ਏਕੜ ਰਕਬੇ ਲਈ ਵਿਕਸਿਤ ਪਲਾਟਾਂ ਦੀ ਵਰਤੋਂ ਬਾਰੇ ਸ਼ਰਤਾਂ ਤੇ ਨਿਯਮ ਲਿਖੇ ਗਏ ਨੇ। ਨੰਬਰ ਇੱਕ, ਉਪਰੋਕਤ ਜ਼ਮੀਨ ਦਾ ਉਪਯੋਗ ਸੰਬੰਧਿਤ ਖੇਤਰ ਦੇ ਮਾਸਟਰ ਪਲਾਨ ਦੇ ਅਨੁਸਾਰ ਕੀਤਾ ਜਾਵੇਗਾ। ਅਧਿਗ੍ਰਹਿਣ ਕੀਤੀ ਜਾਣ ਵਾਲੀ ਭੂਮੀ ਦੀ ਵਿਵਹਾਰਕਤਾ ਅਤੇ ਸਿਟਿੰਗ ਗਾਈਡਲਾਈਨ ਦੀ ਜਾਂਚ ਜ਼ਰੂਰੀ ਹੋਵੇਗੀ। ਨੰਬਰ ਦੋ, ਜ਼ਮੀਨ ਮਾਲਕਾਂ ਦੁਆਰਾ ਸਥਾਨ ਤੇ ਸੇਵਾਵਾਂ ਦੀ ਯੋਜਨਾ ਬਣਾਉਂਦੇ ਸਮੇਂ ਸੈਕਟਰ ਦੀ ਨਿਰੰਤਰਤਾ ਨੂੰ ਧਿਆਨ ਵਿੱਚ ਰੱਖਿਆ ਜਾਵੇਗਾ। ਜੇਕਰ ਸੰਭਵ ਹੋਵੇ, ਜ਼ਮੀਨ ਮਾਲਕ ਨੂੰ ਵਿਕਸਿਤ ਜ਼ਮੀਨ ਦਾ ਟੋਟਾ ਉੱਥੇ ਹੀ ਦਿੱਤਾ ਜਾਵੇ ਜਿੱਥੇ ਉਸ ਦੀ ਜ਼ਮੀਨ ਵੱਧ ਹੋਵੇ। ਨੰਬਰ ਚਾਰ, ਜ਼ਮੀਨ ਮਾਲਕਾਂ ਦੇ ਖੇਤਰ ਲਈ ਜ਼ਰੂਰੀ ਸੇਵਾਵਾਂ ਜਿਵੇਂ ਸੀਵਰੇਜ ਟਰੀਟਮੈਂਟ ਪਲਾਂਟ, ਵਿਕਸਿਤ ਖੇਤਰ ਤੱਕ ਸੜਕਾਂ, ਜਨਤਕ ਸਿਹਤ ਸੇਵਾਵਾਂ ਸੰਬੰਧਿਤ ਅਥਾਰਟੀ ਦੁਆਰਾ ਪ੍ਰਦਾਨ ਕੀਤੀਆਂ ਜਾਣਗੀਆਂ, ਜਿਸ ਦੇ ਬਦਲੇ ਪ੍ਰਤੀ ਏਕੜ ਇੱਕ ਕਰੋੜ ਰੁਪਏ ਜਾਂ ਚੱਲ ਰਿਹਾ ਈਡੀਸੀ ਗਮਾਡਾ ਦੁਆਰਾ ਮਾਲਕ ਤੋਂ ਲਿਆ ਜਾਵੇਗਾ ਅਤੇ ਬਾਕੀ ਵਿਕਾਸ ਅਥਾਰਟੀਆਂ ਜ਼ਮੀਨ ਮਾਲਕ ਤੋਂ ਦੁੱਗਣਾ, ਭਾਵ ਦੋ ਕਰੋੜ ਜਾਂ ਬਾਹਰੀ ਵਿਕਾਸ ਚਾਰਜ ਚੱਲ ਰਿਹਾ ਹੈ ਉਹ ਲਿਆ ਜਾਵੇਗਾ, ਜੋ ਜ਼ਿਆਦਾ ਹੋਵੇਗਾ। ਪੰਜ ਨੰਬਰ ਤੇ ਹੈ, ਭਾਵੇਂ ਜ਼ਮੀਨ ਮਾਲਕ ਨੂੰ ਵਾਪਸ ਕੀਤੀ ਜ਼ਮੀਨ ਨਾਲ ਜੁੜੀਆਂ ਸੜਕਾਂ ਅਥਾਰਟੀ ਦੁਆਰਾ ਬਣਵਾ ਕੇ ਦਿੱਤੀਆਂ ਜਾਣਗੀਆਂ, ਪਰ ਇਹਨਾਂ ਲਈ ਜ਼ਮੀਨ ਐਕਵਾਇਰ ਕਰਨ ਤੇ ਸੜਕਾਂ ਦਾ ਨਿਰਮਾਣ ਕਰਨ ਦਾ ਖਰਚਾ ਜ਼ਮੀਨ ਮਾਲਕ ਤੋਂ ਸੱਠ ਫੀਸਦੀ ਲਿਆ ਜਾਵੇਗਾ, ਚਾਲੀ ਫੀਸਦੀ ਅਥਾਰਟੀ ਖਰਚ ਕਰੇਗੀ। ਨੰਬਰ ਛੇ, ਅਥਾਰਟੀ ਦੁਆਰਾ ਪ੍ਰਦਾਨ ਕੀਤੀਆਂ ਸੇਵਾਵਾਂ ਤੇ ਵਾਧੂ ਬੋਝ ਪੈਣ ਤੋਂ ਰੋਕਣ ਲਈ ਭੂਮੀ ਮਾਲਕਾਂ ਨੂੰ ਡੇਢ ਸੌ ਵਰਗ ਗਜ ਤੇ ਘੱਟੋ ਘੱਟ ਪਲਾਟ ਵਿਕਸਿਤ ਕਰਨ ਤੱਕ ਮਨਾਹੀ ਹੋਵੇਗੀ। ਤਾਂ ਇਸ ਤਰੀਕੇ ਦੇ ਨਾਲ ਇਸ ਲੈਂਡ ਪੂਲਿੰਗ ਨੀਤੀ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੇ ਵੱਲੋਂ ਲੋਕਾਂ ਸਾਹਮਣੇ ਰੱਖਿਆ ਗਿਆ।